ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਢਿੱਲੋਂ vlogs ਤੇ। ਉਮੀਦ ਕਰਦੇ ਹਾਂ ਵੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅਸੀਂ ਵੀ ਸਾਰੇ ਠੀਕ ਠਾਕ ਆ। ਅੱਜ ਦਿਨ ਆ ਜਿਹੜਾ ਉਹ ਸ਼ਨੀਵਾਰ ਆ ਤੇ ਸਵੇਰ ਦਾ ਟਾਈਮ ਆ। ਹਰਮਨ ਨੂੰ ਅੱਜ ਛੁੱਟੀ ਆ ਤੇ ਹਰਮਨ ਅੱਜ ਪੱਠੇ ਵੱਢ ਰਿਹਾ। ਹਰਿੰਦਰ ਨੇ ਸਕੂਲ ਜਾਣਾ, ਪਰ ਹਰਿੰਦਰ ਦਾ ਸਕੂਲ ਵੀ ਅੱਜ ਲੇਟ ਲੱਗੂਗਾ। ਅੱਗੇ ਇਹਦਾ ਸਕੂਲ ਅੱਠ ਵਜੇ ਲੱਗ ਜਾਂਦਾ ਤੇ ਅੱਜ ਇਹਦਾ ਸਕੂਲ ਨੌ ਵਜੇ ਲੱਗੂ। ਇੱਕ ਘੰਟਾ ਸਕੂਲ ਲੇਟ ਆ, ਕਿਉਂਕਿ ਅੱਜ ਰੱਖੜੀ ਆ, ਪੂਰਨਮਾਸ਼ੀ ਆ ਤੇ ਰੱਖੜੀ ਆ। ਹਰਿੰਦਰ ਹਜੇ ਇੱਧਰ ਖੇਡ ਰਿਹਾ, ਇਹਨੇ ਤਿਆਰ ਹੋਣਾ ਹਜੇ ਸਕੂਲ ਵਾਸਤੇ। ਇਹਨੂੰ ਖੇਡਣ ਦਾ ਬਹੁਤ ਜ਼ਿਆਦਾ ਲਾਲਚ ਰਹਿੰਦਾ ਵੀ ਮੈਨੂੰ ਜਿੰਨਾ ਟਾਈਮ ਹੋਵੇ ਤੇ ਮੈਂ ਖੇਡ ਸਕਾਂ। ਇੱਧਰ ਆਪਾਂ ਬਾਹਰ ਚੋਂ ਥੋੜਾ ਜਿਹਾ ਇਹ ਥਾਂ ਸਾਫ਼ ਕਰ ਰਹੇ ਹਾਂ। ਅੰਦਰ ਆਪਾਂ ਸਾਰਾ ਝਾੜੂ ਝੂੜੂ ਲਾ ਲਿਆ, ਕਾਫੀ ਜ਼ਿਆਦਾ ਆਪਾਂ ਕੰਮ ਕਰ ਲਿਆ। ਬਸ ਹੁਣ ਹਰਿੰਦਰ ਨੇ ਤਿਆਰ ਹੋ ਕੇ ਸਕੂਲ ਹੀ ਜਾਣਾ, ਕਿਉਂਕਿ ਹਰਮਨ ਨੂੰ ਤਾਂ ਅੱਜ ਛੁੱਟੀ ਆ। ਤੇ ਇੱਧਰ ਬਾਹਰ 'ਚ ਮੈਂ ਬੌਕਰ ਮਾਰ ਰਹੀ ਸੀਗੀ। ਕੱਲ ਇੱਧਰ ਆਪਣੀ ਮੋਟਰ ਖਰਾਬ ਸੀਗੀ ਤੇ ਉਹ ਮੋਟਰ ਠੀਕ ਕੀਤੀ ਆ। ਤੇ ਇੱਥੇ ਆ ਜਗ੍ਹਾ ਬਣਾਈ ਸੀ, ਟਰੈਕਟਰ ਲੱਗਣ ਵਾਸਤੇ ਜਗ੍ਹਾ ਹੈ ਨਹੀਂ ਸੀ, ਇਹ ਜਗ੍ਹਾ ਬਣਾਈ ਹੈ ਇੱਥੇ। ਤੇ ਉਹ ਕਾਫੀ ਜ਼ਿਆਦਾ ਆ ਮਿੱਟੀ ਮੁੱਟੀ ਇੱਥੇ ਖਿਲਰੀ ਪਈ ਆ। ਬੌਕਰ ਮਾਰ ਕੇ ਆਪਾਂ ਉਹ ਸਾਫ਼ ਕਰਦੇ ਆ। ਕਾਫੀ ਜ਼ਿਆਦਾ ਕੰਮ ਆਪਾਂ ਕਰ ਲਿਆ ਤੇ ਕਾਫੀ ਜ਼ਿਆਦਾ ਹਜੇ ਕੰਮ ਆਪਣੇ ਰਹਿੰਦੇ ਆ। ਅੱਜ ਹਰਮਨ ਨੂੰ ਛੁੱਟੀ ਕਰਕੇ ਹਰਮਨ ਆਂਹਦਾ ਅੱਜ ਮੈਂ ਪੱਠੇ ਵੱਢਣੇ। ਅੱਗੇ ਇਹਦੇ ਡੈਡੀ ਪੱਠੇ ਵੱਢਦੇ ਆ ਸੁਬਾਹ, ਅੱਜ ਹਰਮਨ ਨੇ ਵਾਰੀ ਲਈ ਆ ਪੱਠੇ ਵੱਢਣ ਦੀ। ਬੱਚਿਆਂ ਨੂੰ ਕੰਮ ਲਾਉਣਾ ਚਾਹੀਦਾ, ਫੇਰ ਹੀ ਬੱਚਿਆਂ ਨੂੰ ਆਦਤ ਪੈਂਦੀ ਆ ਕੰਮ ਕਰਨ ਦੀ। ਜਦੋਂ ਆਪਾਂ ਬੱਚਿਆਂ ਨੂੰ ਕੰਮ ਤੇ ਲਾਉਂਦੇ ਆ, ਜੇ ਆਪਾਂ ਬੱਚਿਆਂ ਤੋਂ ਕੰਮ ਨਹੀਂ ਕਰਾਉਂਦੇਗੇ ਫਿਰ ਉਵੇਂ ਹੀ ਆਦਤ ਪੈ ਜਾਂਦੀ ਹੈ ਬੱਚਿਆਂ ਨੂੰ ਬਸ ਵਿਹਲੇ ਰਹਿਣ ਦੀ। ਛੁੱਟੀ ਵਾਲੇ ਦਿਨ ਤਾਂ ਬੱਚਿਆਂ ਨੂੰ ਕੰਮ ਲਾਉਣਾ ਚਾਹੀਦਾ ਜਿੰਨਾ ਵੀ ਹੋ ਸਕਦਾ, ਜਿੰਨਾ ਕੁ ਬੱਚਾ ਕਰ ਸਕਦਾ ਉਨਾ ਕੁ ਕੰਮ ਬੱਚੇ ਤੋਂ ਕਰਾਉਣਾ ਚਾਹੀਦਾ ਛੁੱਟੀ ਵਾਲੇ ਦਿਨ। ਹਰਿੰਦਰ ਤਾਂ ਸਾਡਾ ਬਹੁਤ ਜ਼ਿਆਦਾ ਹੀ ਪੱਠੇ ਵੱਢ ਲੈਂਦਾ, ਉਹ ਨਾਲੇ ਬਿਲਕੁਲ ਛੋਟਾ ਹਜੇ ਤੇ ਪਰ ਉਹ ਮਿੰਟੋ ਮਿੰਟ ਹੀ ਪੱਠੇ ਵੱਢ ਦਿੰਦਾ।
ਹਰਮਨ, ਪੱਠੇ ਵੱਢ ਕੇ ਕਿਵੇਂ ਦਾ ਲੱਗ ਰਿਹਾ?
ਹਰਮਨ, ਵਧੀਆ ਲੱਗਦਾ ਕਿ ਨਹੀਂ?
ਹਰਮਨ ਨੂੰ ਪੱਠੇ ਵੱਢਣੇ ਪਸੰਦ ਨਹੀਂ ਗੇ, ਪਰ ਅੱਜ ਵਿਚਾਰਾ ਵੱਢ ਰਿਹਾ। ਬੱਚਿਆਂ ਨੂੰ ਕੰਮ ਲਾਉਣਾ ਚਾਹੀਦਾ, ਇਸ ਤਰ੍ਹਾਂ ਹੌਲੀ ਹੌਲੀ ਬੱਚਿਆਂ ਨੂੰ ਆਦਤ ਪੈ ਜਾਂਦੀ ਕੰਮ ਦੀ। ਖੇਡ ਵੀ ਬੱਚਿਆਂ ਲਈ ਜ਼ਰੂਰੀ ਆ ਤੇ ਥੋੜ੍ਹੀ ਬਹੁਤੇ ਐਵੇਂ ਦੇ ਘਰ ਦੇ ਕੰਮ ਵੀ ਜ਼ਰੂਰੀ ਆ। ਐਕਟੀਵਿਟੀ ਹੁੰਦੀ ਹੈ, ਇਹ ਵੀ ਇੱਕ ਕਸਰਤ ਹੁੰਦੀ ਆ ਸਰੀਰ ਦੀ। ਸੋ ਇਸੇ ਲਈ ਬੱਚਿਆਂ ਨੂੰ ਕੰਮ ਲਾਉਣਾ ਚਾਹੀਦਾ। ਇੱਧਰ ਦੀਦੀ ਝਾੜੂ ਲਾ ਰਹੇ ਆ, ਬਾਹਰ ਦੀ ਸਫਾਈ ਕਰ ਰਹੇ ਆ। ਹਰਿੰਦਰ ਖੇਡ ਰਿਹਾ। ਇਹਦਾ ਸਕੂਲ ਅੱਜ ਨੌ ਵਜੇ ਸੀ, ਇਹਨੂੰ ਐਂ ਵੀ ਛੇਤੀ ਜਿੰਨਾ ਹੋ ਸਕੇ ਪਹਿਲਾਂ ਪਹਿਲਾਂ ਮੈਂ ਖੇਡ ਲਾਂ, ਉਹ ਵੀ ਮਿੱਟੀ 'ਚ। ਹਰਿੰਦਰ ਕੀ ਕਰ ਰਿਹਾ? ਹਲ ਮਾਰ ਰਿਹਾ ਹਰਿੰਦਰ। ਦੇਖੋ, ਹਰਿੰਦਰ ਨੇ ਹਲ ਮਾਰ ਕੇ ਵਾਹਣ ਕਿੰਨਾ ਵਧੀਆ ਬਣਾ ਲਿਆ। ਕੀ ਬੀਜਣਾ ਇੱਥੇ?
ਕੁਛ ਨਹੀਂ।
ਕੁਛ ਨਹੀਂ ਬੀਜਣਾ? ਫਿਰ ਕਾਹਤੋਂ ਹਾਂ ਮਾਰੀ ਜਾਨਾ?
ਵੈਸੇ ਹੀ।
ਹਰਿੰਦਰ ਦਾ ਸੁਹਾਗਾ ਦੇਖੋ, ਬਹੁਤ ਹੀ ਨਵੇਂ ਤਰੀਕੇ ਦਾ, ਕਿਸੇ ਨੇ ਅੱਜ ਤੱਕ ਇਹੋ ਜਿਹਾ ਸੁਹਾਗਾ ਖੇਤੀਬਾੜੀ 'ਚ ਵਰਤਿਆ ਨਹੀਂ ਹੋਣਾ।
ਬੱਚੇ ਆ, ਬਚਪਨ ਆ, ਬਚਪਨ ਦੀਆਂ ਖੇਡਾਂ ਬਾਅਦ 'ਚ ਆਪਾਂ ਨੂੰ ਯਾਦ ਆਉਂਦੀਆਂ ਜਦੋਂ ਆਪਾਂ ਵੱਡੇ ਹੋ ਜਾਂਦੇ ਹਾਂ, ਜ਼ਿੰਮੇਵਾਰੀਆਂ ਪੈ ਜਾਂਦੀਆਂ, ਫਿਰ ਆਪਾਂ ਨੂੰ ਇਹ ਹੁੰਦਾ ਵੀ ਆਪਾਂ ਖੇਡੀਏ ਹੁਣ ਵੀ। ਉਹ ਚੀਜ਼ਾਂ ਯਾਦ ਆਉਂਦੀਆਂ ਜੋ ਆਪਾਂ ਬਚਪਨ 'ਚ ਕਰਦੇ ਹਾਂ। ਸੋ ਜਿੰਨਾ ਬੱਚੇ ਬਚਪਨ ਜੀ ਲੈਣ, ਉਨਾ ਚੰਗਾ ਹੁੰਦਾ।
ਤੁਸੀਂ ਬੋਲਦੇ ਹੋ ਵੀ ਉਹ ਬਾਕੀ ਬਾਅਦ ਚ ਮਿਲਾਂਗੇ। ਚਲੋ ਜੀ, ਆਪਾਂ ਥਾਂ ਹੂੰਝ ਲਈਏ, ਫਿਰ ਬਾਅਦ ਚ ਮਿਲਦੇ ਆ ਤੁਹਾਨੂੰ ਦਿਨੇ ਫ੍ਰੀ ਹੋ ਕੇ, ਫਿਰ ਗੱਲਾਂ ਬਾਤਾਂ ਕਰਾਂਗੇ ਤੁਹਾਡੇ ਨਾਲ। ਆ ਇੱਥੇ ਆਪਾਂ ਥੋੜਾ ਜਿਹਾ ਥਾਂ ਜਿਹੜਾ ਇਹ ਸਾਫ਼ ਕਰ ਲਈਏ। ਹਾਂਜੀ, ਆਪਾਂ ਜਿਹੜੇ ਸਵੇਰ ਦੇ ਕੰਮ ਧੰਦੇ ਉਹ ਸਾਰੇ ਨਿਬੇੜ ਲਏ ਆ। ਟਾਈਮ ਦਸ ਸਾਢੇ ਦਸ ਦਾ ਟਾਈਮ ਹੋ ਗਿਆ ਹੁਣ। ਇਹੀ ਟਾਈਮ ਵੈਸੇ ਰੋਜ਼ਾਨਾ ਹੋ ਜਾਂਦਾ ਕੰਮ ਧੰਦੇ ਕਰਦਿਆਂ ਨੂੰ। ਸੁਬਾਹ ਵੀ ਆਪਾਂ ਤੁਹਾਨੂੰ ਜਿਵੇਂ ਦਿਖਾਇਆ ਸੀ ਵੀ ਅੱਜ ਹਰਮਨ ਘਰੇ ਆ ਤੇ ਹਰਿੰਦਰ ਸਕੂਲ ਗਿਆ, ਤੇ ਅੱਜ ਆਪਣਾ ਕੈਮਰਾਮੈਨ ਆ ਜਿਹੜਾ ਉਹ ਹਰਮਨ ਹੀ ਆ। ਹਰਮਨ ਵੀਡੀਓ ਬਣਾ ਰਿਹਾ ਆਪਣੀ। ਤੇ ਆਪਣੀ ਮੋਟਰ ਆ ਜਿਹੜੀ ਉਹ ਤੁਹਾਨੂੰ ਦੱਸਿਆ ਸੀ ਕੱਲ੍ਹ, ਥੋੜ੍ਹਾ ਜਿਹਾ ਆਪਾਂ ਵੀਡੀਓ ਕਲਿੱਪ ਲਿਆ ਸੀ, ਉਹ ਤੁਹਾਨੂੰ ਦਿਖਾਵਾਂਗੇ। ਮੋਟਰ ਆਪਾਂ ਕੱਢੀ ਸੀ ਤੇ ਕੱਢ ਕੇ ਤੇ ਉਹ ਪਾਈ ਆ। ਇਸ ਵਾਰ ਤਾਂ ਤਿੰਨ ਚਾਰ ਵਾਰੀ ਅਸੀਂ ਮੋਟਰ ਆ ਜਿਹੜੀ ਉਹ ਕੱਢ ਕੇ ਤੇ ਪਾਤੀ ਆ। ਬਹੁਤ ਜ਼ਿਆਦਾ ਸਾਡਾ ਇਹ ਖਰਚਾ ਹੋ ਗਿਆ। ਇਹ ਨਿੱਕੇ ਨਿੱਕੇ ਖਰਚੇ ਆ ਜਿਹੜੇ ਵਿੱਚ ਬਣ ਜਾਂਦੇ ਆ, ਇਹ ਨਿੱਕੇ ਨਿੱਕੇ ਖਰਚੇ ਆ ਜਿਹੜੇ ਵਿੱਚ ਇਹ ਬਣ ਜਾਂਦੇ ਆ। ਤਿੰਨ ਚਾਰ ਵਾਰੀ ਮੋਟਰ ਕੱਢ ਕੇ ਪਾਉਣ 'ਚ ਕਾਫੀ ਜ਼ਿਆਦਾ ਆਪਣਾ, ਨਾਲੇ ਤਾਂ ਵੀ ਟਾਈਮ ਦੀ ਬਰਬਾਦੀ ਹੁੰਦੀ ਹੈ। ਇਹਨਾਂ ਨੇ ਦੁਕਾਨ 'ਤੇ ਜਾਣਾ ਹੁੰਦਾ, ਫਿਰ ਉੱਧਰੋਂ ਵੀ ਇਹਨਾਂ ਨੂੰ ਛੁੱਟੀ ਕਰਨੀ ਪੈਂਦੀ, ਦੁਕਾਨ ਬੰਦ ਹੋ ਜਾਂਦੀ, ਕੰਮ ਬੰਦ ਹੋ ਜਾਂਦਾ, ਫਿਰ ਮੋਟਰ ਕੱਢ ਕੇ ਤੇ ਪਾਈ ਜਾਂਦੀ ਆ। ਅੱਗੇ ਤਿੰਨ ਚਾਰ ਵਾਰੀ ਆ ਜਿਹੜੀ ਉਹ ਜਿਹੜੀ ਹੱਥ ਵਾਲੀ ਤਰਕੰਡੀ ਜਿਹੀ ਹੁੰਦੀ ਆ, ਉਹਦੇ ਨਾਲ ਮੋਟਰ ਕੱਢ ਕੇ ਤੇ ਪਾਈ ਸੀਗੀ। ਤੇ ਇਸ ਵਾਰ ਉੱਥੇ ਉਹ ਟਰੈਕਟਰ ਲੱਗਣ ਨੂੰ ਜਗ੍ਹਾ ਹੈ ਨਹੀਂ ਸੀ। ਇਸ ਵਾਰ ਉਹਦੇ ਨਾਲ ਜਿਹੜੀ ਟਰੈਕਟਰ ਵਾਲੀ ਉਹ ਮਸ਼ੀਨ ਜਿਹੀ ਆਉਂਦੀ ਆ, ਉਹਦੇ ਨਾਲ ਕੱਢੀ ਆ। ਉਹ ਵੀ ਆਪਾਂ ਤੁਹਾਨੂੰ ਦਿਖਾਉਂਦੇ ਹਾਂ, ਉੱਥੇ ਬਾਹਰ ਜਗ੍ਹਾ ਬਣਾਈ ਆ ਉਹ। ਤੇ ਹੁਣ ਮੋਟਰ ਚੱਲ ਰਹੀ ਆ ਆਪਣੀ। ਇਹੀ ਖਰਚੇ ਆ ਜਿਹੜੇ ਜੱਟਾਂ ਨੂੰ ਵਿੱਚ ਬਣ ਜਾਂਦੇ ਆ, ਛੋਟੇ ਛੋਟੇ ਖਰਚੇ ਆ ਵਿੱਚ ਜਿਹੜੇ। ਤੇ ਹਰਿੰਦਰ ਸਕੂਲ ਗਿਆ ਹੋਇਆ ਤੇ ਹਰਮਨ ਘਰੇ ਹੀ ਆ। ਅੱਜ ਤੁਹਾਨੂੰ ਬਾਹਰ ਦਿਖਾਉਂਦੇ ਆ, ਆਪਣੀ ਮੋਟਰ ਚੱਲ ਰਹੀ ਆ। ਤਿੰਨ ਚਾਰ ਵਾਰੀ ਤਾਂ ਤਾਰ ਹੀ ਸੀ ਜਿਹੜੀ ਉਹ ਸੜ ਗਈ ਸੀ। ਆਹ ਮਸ਼ੀਨ ਆ ਜਿਹੜੀ, ਇਹਦੇ ਨਾਲ ਕੱਲ੍ਹ ਮੋਟਰ ਆਪਾਂ ਕੱਢ ਕੇ ਤੇ ਫਿਰ ਪਾਈ ਆ ਦੁਬਾਰਾ। ਉਹ ਕੱਲ੍ਹ ਵਾਲੀ ਵੀਡੀਓ ਕਲਿੱਪ ਥੋੜ੍ਹੀ ਜਿਹੀ ਆਪਾਂ ਲਈ ਸੀ, ਉਹ ਤੁਹਾਨੂੰ ਦਿਖਾਉਂਦੇ ਆ, ਵਿੱਚ ਐਡ ਕਰਾਂਗੇ ਉਹ ਆਪਾਂ। ਇੱਕ ਹਰਿੰਦਰ ਦੀ ਅੱਜ ਲੈਮਨ ਰੇਸ ਆ, ਉਹਨੇ ਕੱਲ੍ਹ ਪ੍ਰੈਕਟਿਸ ਕੀਤੀ ਸੀ, ਉਹ ਵੀ ਥੋੜ੍ਹੀ ਜਿਹੀ ਵੀਡੀਓ ਬਣਾਈ ਸੀ, ਉਹ ਵੀ ਤੁਹਾਨੂੰ ਦਿਖਾਵਾਂਗੇ। ਕੱਪੜੇ ਆ ਜਿਹੜੇ ਆਪਣੇ ਧੋਤੇ ਪਏ ਆ, ਦੋ ਤਣੀਆਂ ਭਰੀਆਂ ਪਈਆਂ, ਇੱਕ ਇੱਧਰ ਭਰੀ ਪਈ ਆ, ਇੱਕ ਤਣੀ ਉੱਧਰ ਭਰੀ ਪਈ ਆ। ਗਰਮੀ ਦੇ ਵਿੱਚ ਤਾਂ ਬਹੁਤ ਜ਼ਿਆਦਾ ਕੱਪੜੇ ਹੋ ਜਾਂਦੇ ਆ। ਇਹ ਵੀ ਹੁਣ ਆਪਾਂ ਸਾਰੇ ਕੱਪੜੇ ਲਾਹ ਕੇ ਇਹਨਾਂ ਦੀਆਂ ਤਹਿਆਂ ਲਾਵਾਂਗੇ।
ਇੱਧਰ ਆਪਣੀ ਮੋਟਰ ਚੱਲ ਰਹੀ ਆ। ਕਾਫੀ ਦਿਨਾਂ ਬਾਅਦ ਅੱਜ ਮੋਟਰ ਚੱਲੀ ਆ। ਪਹਿਲਾਂ ਇੱਥੇ ਜਗ੍ਹਾ ਹੈ ਨਹੀਂ ਸੀ, ਜਗ੍ਹਾ ਹੈ ਨਹੀਂ ਸੀ ਇੱਥੇ। ਫਿਰ ਹੁਣ ਕੱਲ੍ਹ ਇੱਥੇ ਟਰੈਕਟਰ ਲੱਗਦਾ ਕੀਤਾ, ਇੱਥੇ ਆਹ ਜਗ੍ਹਾ ਸਾਰੀ ਬਣਾਈ ਆ ਟਰੈਕਟਰ ਦੇ ਨਾਲ, ਫਿਰ ਇਹ ਮੋਟਰ ਕੱਢੀ ਆ। ਤੇ ਅੱਜ ਕਾਫੀ ਦਿਨਾਂ ਬਾਅਦ ਆ ਜਿਹੜੀ ਮੋਟਰ ਚੱਲੀ ਆ। ਹੁਣ ਇਹ ਸਟਾਰਟਰ ਵੀ ਨਵਾਂ ਲਿਆ ਕੇ ਪਾਇਆ, ਕਾਫੀ ਜ਼ਿਆਦਾ ਖਰਚਾ ਹੋ ਗਿਆ ਇਸ ਵਾਰ ਤਾਂ ਸਾਡਾ। ਪਹਿਲਾਂ ਮੋਟਰ ਸੜ ਗਈ ਸੀ, ਮੋਟਰ ਬਣਾ ਕੇ ਤੇ ਮੋਟਰ ਪਾਈ ਆ, ਫਿਰ ਹੁਣ ਇਹ ਸਟਾਰਟਰ ਵੀ ਨਵਾਂ ਲਿਆ ਕੇ ਪਾਇਆ, ਤਾਰ ਵੀ ਨਵੀਂ ਲਿਆ ਕੇ ਪਾਈ ਆ। ਤੇ ਜਿਹੜੀ ਮੋਟਰ ਆ, ਪਾਣੀ ਬਹੁਤ ਥੋੜ੍ਹਾ ਸਾਡੇ ਇਸ ਏਰੀਏ ਦੇ ਵਿੱਚ ਨਾ, ਤਲਵੰਡੀ ਭਾਈ ਦੇ ਏਰੀਏ ਦੇ ਵਿੱਚ ਜਿਹੜੇ ਪਾਣੀ ਆ ਉਹ ਬਹੁਤ ਜ਼ਿਆਦਾ ਡੂੰਘੇ ਆ। ਪਾਣੀ ਆ ਜਿਹੜੇ ਬਹੁਤ ਜ਼ਿਆਦਾ ਡੂੰਘੇ ਹੋਣ ਕਰਕੇ ਤੇ ਜਿਹੜੇ ਬੋਰ ਆ ਕਾਫੀ ਜ਼ਿਆਦਾ ਡੂੰਘੇ ਕਰਨੇ ਪੈਂਦੇ ਆ। ਜਦੋਂ ਗਰਮੀ ਜ਼ਿਆਦਾ ਵੱਧ ਜਾਂਦੀ ਆ, ਕੋਈ ਪੰਜ ਸੱਤ ਦਿਨ ਹਫ਼ਤਾ ਮੀਂਹ ਨਹੀਂ ਪੈਂਦਾ ਗਾ, ਉਦੋਂ ਹੀ ਬਸ ਮੋਟਰਾਂ ਜਿਹੜੀਆਂ ਪਾਣੀ ਬਿਲਕੁਲ ਥੋੜ੍ਹਾ ਕੱਢਣ ਲੱਗ ਜਾਂਦੀਆਂ, ਪਾਣੀ ਛੱਡ ਹੀ ਜਾਂਦੀਆਂ। ਕਈ ਵਾਰੀ ਤਾਂ ਮੋਟਰ ਬੰਦ ਕਰਨੀ ਪੈਂਦੀ ਆ ਵੀ ਪਾਣੀ ਇੰਨਾ ਥੋੜ੍ਹਾ ਆਉਂਦਾ ਤੇ ਫਿਰ ਮੋਟਰ ਬੰਦ ਕਰਨੀ ਪੈਂਦੀ ਆ। ਹੁਣ ਅੱਜ ਵੀ ਆਪਾਂ ਇਹ ਨਵਾਂ ਸੁੱਚ ਸਟਾਰਟਰ ਲਾ ਕੇ ਤੇ ਜਿਹੜੀ ਮੋਟਰ ਆ ਉਹ ਚਲਾਈ ਆ। ਹੁਣ ਆਪਾਂ ਨੂੰ ਧਿਆਨ ਰੱਖਣਾ ਪਊਗਾ ਇਹਦਾ ਮੋਟਰ ਦਾ ਵੀ ਸਹੀ ਚੱਲਦੀ ਆ ਕਿ ਨਹੀਂ ਚੱਲਦੀ ਗੀ। ਉਹ ਕਹਿ ਕੇ ਗਏ ਅੱਜ ਜਾਣ ਲੱਗੇ ਵੀ ਮੋਟਰ ਦਾ ਧਿਆਨ ਰੱਖਿਓ, ਜੇ ਪਾਣੀ ਜੇ ਘੱਟ ਜ਼ਿਆਦਾ ਘੱਟ ਹੋਇਆ ਤਾਂ ਫਿਰ ਇਹਨੂੰ ਕੱਢ ਦਿਓ, ਬੰਦ ਕਰ ਦਿਓ ਤੁਸੀਂ ਮੋਟਰ ਨੂੰ। ਤੇ ਉਹ ਜਾਣ ਲੱਗੇ ਕਹਿ ਕੇ ਗਏ ਆਪਾਂ ਨੂੰ। ਅੱਜ ਤਾਂ ਧਿਆਨ ਰੱਖਣਾ ਪਊ ਆਪਾਂ ਨੂੰ ਮੋਟਰ ਦਾ ਵੀ।
ਹਾਂਜੀ, ਸਾਡੇ ਹਰਿੰਦਰ ਨੇ ਆਪਦੇ ਸਕੂਲੇ ਲੈਮਨ ਰੇਸ 'ਚ ਜਿਹੜਾ ਉਹ ਪਾਰਟੀਸਪੇਟ ਕੀਤਾ। ਹਰਿੰਦਰ ਉਹਦੀ ਪ੍ਰੈਕਟਿਸ ਕਰ ਰਿਹਾ ਸੀਗਾ ਤੇ ਹੁਣ ਹਰਿੰਦਰ ਤੇ ਹਰਮਨ ਘਰੇ ਪ੍ਰੈਕਟਿਸ ਕਰਨਗੇ, ਤੁਹਾਨੂੰ ਰੇਸ ਲਾ ਕੇ ਦਿਖਾਉਣਗੇ ਵੀ ਕੌਣ ਜਿੱਤਦਾ। ਹਰਿੰਦਰ ਨੇ ਸਕੂਲੇ ਰੇਸ ਲਾਉਣੀ ਆ। ਚਲੋ ਰੇਸ ਲਾਓ। ਵਨ ਟੂ ਥ੍ਰੀ ਗੋ। ਚਲੋ ਵਾਪਸ ਆਓ। ਓ, ਹਰਿੰਦਰ ਦਾ ਨਿੰਬੂ ਡਿੱਗ ਪਿਆ, ਹਰਿੰਦਰ ਆਊਟ ਹੋ ਗਿਆ। ਚੱਲ ਹਰਿੰਦਰ, ਕੱਲਾ ਪ੍ਰੈਕਟਿਸ ਕਰ ਹੁਣ। ਚੱਲ ਇੱਕ ਗੇੜਾ ਹੋਰ ਲਾ। ਹਰਿੰਦਰ ਨੇ ਫੇਰ ਨਿੰਬੂ ਸਿੱਟ ਲਿਆ ਆਪਦਾ। ਬਾਲਾ ਤੇਜ਼ ਨਾ ਨਾ ਦੌੜ, ਹੌਲੀ ਹੌਲੀ।
ਓ ਹਰਿੰਦਰ ਦਾ ਤਾਂ ਨਿੰਬੂ ਵਾਰ-ਵਾਰ ਡਿੱਗ ਪੈਂਦਾ।
ਆ ਦੇਖੋ, ਆਪਾਂ ਕੱਪੜੇ ਲਾਹ ਲਿਆਏ ਆ ਜਿਹੜੇ ਧੋਤੇ ਸੀ। ਬਹੁਤ ਸਾਰੇ ਕੱਪੜੇ ਹੋ ਜਾਂਦੇ ਆ ਡੇਲੀ ਦੇ। ਵੀਡੀਓ ਵੀ ਆਪਣੀ ਕਾਫੀ ਲੰਬੀ ਹੋ ਗਈ ਹੋਣੀ ਆ। ਇਹਦੇ ਨਾਲ ਹੀ ਆਪਾਂ ਵੀਡੀਓ the we and ਕਰਦੇ ਆ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਪਲੀਜ਼, ਸੋਹਣਾ ਜਿਹਾ ਕਮੈਂਟ ਕਰਿਓ, ਲਾਈਕ ਕਰਿਓ, ਸ਼ੇਅਰ ਕਰਿਓ। ਮਿਲਦੇ ਆ ਕਿਸੇ ਨਵੇਂ ਵਲੌਗ ਦੇ ਨਾਲ। ਸਤਿ ਸ੍ਰੀ ਅਕਾਲ।